ਬਠਿੰਡਾ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਸਾਹਮਣੇ ਪਿੰਡੂ ਖੇਤ ਮਜ਼ਦੂਰ ਜਥੇਬੰਦੀ ਦੇ ਵਰਕਰਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਹੜ੍ਹ ਪੀੜਤਾ ਨੁਕਸਾਨੇ ਗਏ ਮਕਾਨਾਂ ਦੇ ਮਾਵਜੇ ਦੀ ਮੰਗ ਕੀਤੀ। ਜਾਣਕਾਰੀ ਦਿੰਦੇ ਹੋਏ ਮਜ਼ਦੂਰ ਆਗੂ ਲక్ష్మణ ਸਿੰਘ ਸੇਵੇ ਵਾਲਾ ਨੇ ਕਿਹਾ ਕਿ ਅੱਜ ਪਿੰਡੂ ਅਤੇ ਖੇਤ ਮਜ਼ਦੂਰ ਜਥੇਬੰਦੀ ਵੱਲੋਂ ਸਾਂਝੇ ਤੌਰ ਤੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿਉਂਕਿ ਹੜਾ ਕਾਰਨ ਹੋਏ ਨੁਕਸਾਨ ਦਾ ਕਿਸਾਨਾਂ ਦੇ ਲਈ ਤਾਂ ਮੁਆਵਜ਼ੇ ਦਾ ਐਲਾਨ ਕਰ ਦਿੱਤਾ ਗਿਆ ਹੈ ਪਰ ਮਜ਼ਦੂਰਾਂ ਦੇ ਲਈ ਕੋਈ ਐਲਾਨ ਨਹੀਂ ਕੀਤਾ ਗਿਆ ਵੱਡੀ ਮਾਰ ਛੋਟੇ ਕਿਸਾਨਾਂ ਅਤੇ ਮਜ਼ਦੂਰਾਂ ਨੂੰ ਪਈ ਹੈ ਕਿਉਂਕਿ ਉਹਨਾਂ ਦੇ ਮਕਾਨ ਵੀ ਖਾਸਾ ਹਾਲਤ ਵਿੱਚ ਹੁੰਦੇ ਹਨ ਜੋ ਬਹੁਤ ਨੁਕਸਾਨੇ ਗਏ ਹਨ ਅਤੇ ਕਈ ਵਿਅਕਤੀਆਂ ਦੀਆਂ ਜਾਨਾਂ ਵੀ ਚਲੀਆਂ ਗਈਆਂ ਹਨ ਆਗੂਆਂ ਨੇ ਮੰਗ ਕੀਤੀ ਕੇ ਮਜ਼ਦੂਰਾਂ ਦੀਆਂ ਟੁੱਟੀਆਂ ਦਿਹਾੜੀਆਂ ਅਤੇ ਨੁਕਸਾਨੇ ਗਏ ਮਕਾਨਾਂ ਦਾ ਮੁਆਵਜ਼ਾ ਦਿੱਤਾ ਜਾਵੇ ਜਾਨਾ ਗਵਾ ਚੁੱਕੇ ਵਿਅਕਤੀਆਂ ਦੇ ਵਾਰਸਾਂ ਨੂੰ 25-25 ਲੱਖ ਦੀ ਸਹਾਈਤਾ ਰਾਸ਼ੀ ਦਿੱਤੀ ਜਾਵੇ। ਕੀ ਨਾਮ ਹੈ ਤੇ ਅਦਤਨ ਰਸਤਿਕ ਕੀ ਮੈਂ ਲక్ష్మణ ਸਿੰਘ ਸੇਵੇਵਾਲਾ ਸੂਬਾ ਜਨ ਸਕੱਤਰ ਪੰਜਾਬ ਖੇਤ ਮਜ਼ਦੂਰ ਜੁਨੇ ਆ ਮੇਰੇ ਨਾਲ ਪੰਜਾਬ ਖੇਤ ਮਜ਼ਦੂਰ ਸਭਾ ਦੇ ਸਾਥੀ ਮਿੱਠੂ ਸਿੰਘ ਕੁੱਦਾ ਜਾਤੀ ਮਜ਼ਦੂਰ ਸਭਾ ਦੇ ਸਾਥੀ ਪ੍ਰਕਾਸ਼ ਸਿੰਘ ਨੰਦਗੜ ਅੱਜ ਪਿੰਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਨੇ ਸਾਂਝਾ ਮੋਰਚਾ ਪੰਜਾਬ ਦੇ ਵੱਲੋਂ ਪੰਜਾਬ ਭਰ ਚ ਡੀਸੀ ਦਫ਼ਤਰਾਂ ਤੇ ਤਹਿਸੀਲ ਦਫ਼ਤਰਾਂ ਰਹਿ ਕੇ ਧਰਨੇ ਦੇ ਕੇ ਹੜ੍ਹ ਪੀੜਤਾਂ ਨੇ ਮੁੜ ਸੇਬੇ ਨਾਲ ਸੰਬੰਧਿਤ ਜਿਹੜੀਆਂ ਮੰਗਾਂ ਹਨ ਉਹਨਾਂ ਲਈ ਮੰਗ ਪੱਤਰ ਦਿੱਤੇ ਜਾ ਰਹੇ ਆ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿੰਨੇ ਹੜ੍ਹ ਆਏ ਆ ਬਾਰਸ਼ਾਂ ਹੋਈਆਂ ਉਹਨਾਂ ਦੇ ਵਿੱਚ ਨੁਕਸਾਨ ਸਬਨਾਂ ਦਾ ਹੋਇਆ ਪਰ ਸਭ ਤੋਂ ਭਾਰੀ ਨੁਕਸਾਨ ਆ ਜਿਹੜਾ ਉਹ ਮਜ਼ਦੂਰ ਵਰਗ ਦਾ ਹੋਇਆ ਕਿਉਂਕਿ ਉਹਨਾਂ ਦੇ ਕੱਚੇ ਢਾਰੇ ਆ ਮਾੜੇ ਜਿਹੇ ਮੀਂਹ ਦੇ ਵਿੱਚ ਵੀ ਢਹਿ ਜਾਂਦੇ ਆ ਤੇ ਹੜ੍ਹਾਂ ਦੇ ਵਿੱਚ ਤਾਂ ਛੇਤੀ ਰੁੱਟ ਜਾਂਦੇ ਆ ਜਿੰਨੀਆਂ ਮੌਤਾਂ ਹੋਈਆਂ ਉਹਨਾਂ ਦੇ ਵਿੱਚ ਵੀ ਭਾਰੀ ਗਿਣਤੀ ਮਜ਼ਦੂਰਾਂ ਦੀ ਗਰੀਬ ਕਿਸਾਨਾਂ ਦੀ ਆ ਪਰ ਜਦੋਂ ਸਰਕਾਰ ਕਿਸੇ ਮੁਆਵਜ਼ੇ ਦਾ ਐਲਾਨ ਕਰਦੀ ਆ ਤਾਂ ਉਹਦੇ ਵਿੱਚ ਮਜ਼ਦੂਰ ਵਰਗ ਨੂੰ ਬਿਲਕੁਲ ਅੱਖੋਂ ਪਰੋਖੇ ਕਰ ਦਿੱਤਾ ਜਾਂਦਾ ਹੈ ਇਹਨਾਂ ਦਿਨਾਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਭਗਵੰਤ ਮਾਨ ਸਾਹਿਬ ਨੇ ਜਿਹੜਾ ਮੁਆਵਜ਼ੇ ਦਾ ਐਲਾਨ ਕੀਤਾ ਉਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ప్రతి ਏਕੜ ਦਾ 20000 ਰੁਪਏ ਮਾਰੀ ਗਈ ਫਸਲ ਦਾ ਮੁਆਵਜ਼ਾ ਦੇਵਾਂਗੇ ਭਾਵੇਂ ਇਹ ਵੀ ਕਿਸਾਨਾਂ ਦੇ ਨੁਕਸਾਨ ਦੇ ਮੁਕਾਬਲੇ ਬਹੁਤ ਨਗੁਣਾ ਹੈ ਇਹ ਆਟੇ 'ਚ ਲੂਣ ਬਰਾਬਰ ਆ ਪਰ ਮਜ਼ਦੂਰ ਵਰਗ ਦੇ ਵਾਸਤੇ ਤਾਂ ਸਰਕਾਰ ਨੇ ਕੋਈ ਐਲਾਨ ਹੀ ਨਹੀਂ ਕੀਤਾ ਅਸੀਂ ਮਜ਼ਦੂਰ ਤੇ ਕਿਸਾਨ ਜਥੇਬੰਦੀਆਂ ਨੇ ਲੜ ਕੇ ਜਿਹੜਾ ਇੱਥੇ ਇਹੋ ਚਿੱਟੀ ਮੱਖੀ ਦੇ ਮਾਮਲੇ ਦੇ ਵਿੱਚ ਧਰਨਾ ਲੱਗਿਆ ਰਿਹਾ ਬਠਿੰਡੇ ਦੀਆਂ ਕਚਹਿਰੀਆਂ ਦੇ ਅੱਗੇ ਰੇਲਾਂ ਰੁਕੀਆਂ ਸੜਕਾਂ ਰੁਕੀਆਂ ਉਹ ਤੋਂ ਬਾਅਦ ਲੜਕੇ ਮੰਗ ਪ੍ਰਵਾਨ ਕਰਵਾਈ ਸੀ ਕਿ ਜੇ ਫਸਲ ਦਾ ਨੁਕਸਾਨ ਹੋਊਗਾ ਤਾਂ ਉਹਦੇ ਚੋਂ ਮਜ਼ਦੂਰ ਨੂੰ ਵੀ 10-15% ਦੀ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਊਗਾ ਪਰ ਜਦੋਂ ਤੋਂ ਕੰਮੀਆਂ ਦੇ ਵਿੜੇ ਮੰਗਦਾ ਰਹੀ ਵੇ ਸੂਰਜਾ ਦੇ ਗੀਤ ਗਾਉਣ ਵਾਲੇ ਭਗਵੰਤਵਾਣ ਦੀ ਸਰਕਾਰ ਆਈ ਆ ਇਹਨੇ ਉਸ ਮੁਆਵਜ਼ੇ ਚੋਂ ਮਜ਼ਦੂਰਾਂ ਨੂੰ ਵੀ ਪਾਸੇ ਛੱਡ ਦਿੱਤਾ ਚਾਹੇ ਇਹ ਤੋਂ ਪਹਿਲਾਂ ਕਣਕ ਨਾਲ ਕਣਕ ਮੱਚ ਗਈ ਅੱਗ ਲੱਗ ਕੇ ਜਾਂ ਕੋਈ ਹੋਰ ਫਸਲਾਂ ਨੇ ਨੁਕਸਾਨ ਹੋਏ ਉਹਦੇ ਵਿੱਚ ਵੀ ਮਜ਼ਦੂਰਾਂ ਨੂੰ ਛੱਡਤਾ ਹੁਣ ਵੀ ਜਿਹੜਾ 20000 ਦੇ ਮਾਅਬਜੇ ਦੀ ਗੱਲ ਕੀਤੀ ਜਾ ਰਹੀ ਆ ਉਹਦੇ ਉੱਤੇ ਜਿਹੜਾ 10 15% ਮਜ਼ਦੂਰਾਂ ਨੂੰ ਮਾਅਬਜਾ ਦੇਣਾ ਸੀ ਉਹਨੂੰ ਬਿਲਕੁਲ ਪਾਸੇ ਕਰ ਦਿੱਤਾ ਗਿਆ ਟਾਰਾ ਮਾਰਦੇ ਹੁੰਦੇ ਸੀ ਬੱਕਰੀ ਮਰੀ ਦਾ ਵੀ ਮਾਅਬਜਾ ਦੇਵਾਂਗੇ ਮੁਰਗੀ ਦਾ ਵੀ ਮਾਅਬਜਾ ਦੇਵਾਂਗੇ ਜੇ ਕੱਦੂ ਕਰਨਾ ਪੈ ਗਿਆ ਉਹਦੀ ਦਿਹਾੜੀ ਵੀ ਦੇਵਾਂਗੇ ਪਰ ਭਗਵੰਤ ਮਾਨ ਸਰਕਾਰ ਇਸ ਮਾਮਲੇ ਦੇ ਵਿੱਚ ਵੀ ਬਹੁਤ ਬੁਰੀ ਤਰ੍ਹਾਂ ਫੇਲ ਹੋਈ ਆ ਇੱਥੋਂ ਦੇ ਮੌਸਮ ਵਿਗਿਆਨੀਆਂ ਦੀਆਂ ਚੇਤਾਵਣੀਆਂ ਦੇ ਬਾਵਜੂਦ ਕਿਸੇ ਦੇ ਕੰਨ ਦੇ ਜੂਨੀ ਸਰਕੀ ਸਗੋਂ ਸਿਆਸੀ ਰੋਟੀਆਂ ਸੇਕਦੇ ਰਹੇ ਕਿ ਟਿੱਪ ਪਾਣੀ ਨਹੀਂ ਜਾਣ ਦੇਣਾਗਾ ਇਹਦੇ ਵਜਿਓ ਹੜਾ ਨੂੰ ਕੁਦਰਤੀ ਮਾਰ ਨਹੀਂ ਕਿਹਾ ਜਾ ਸਕਦਾਗਾ ਇਹ ਇਥੋਂ ਦੀ ਅਫਸਰशाही ਇਥੋਂ ਦੇ ਸਿਆਸਤਦਾਨਾਂ ਦੀ ਦੇਣ ਆ ਕਿ ਜਦੋਂ ਤੋਂ ਡੈਮ ਬਣੇ ਆ ਉਹਨਾਂ ਦੀ ਸਫਾਈ ਨਹੀਂ ਕੀਤੀ ਗਈ ਕਦੇ ਉਹ 19% ਗਾਰਨਾ ਭਰ ਚੁੱਕੇ ਆ ਇਸੇ ਤਰ੍ਹਾਂ ਦੇ ਨਾਲ ਦਰਿਆਵਾਂ ਦੀ ਕਦੇ ਸਫਾਈ ਨਹੀਂ ਕਰਦੇ ਉਹਨਾਂ ਦੇ ਬੰਨਾਂ ਦੀ ਮਜ਼ਬੂਤੀ ਨਹੀਂ ਕਰਦੇ ਅਸੀਂ ਦੇਖਿਆ ਮਾਧੋਪੁਰ ਡੈਮ ਨੂੰ ਕਿਵੇਂ ਉਹ ਜਿਹੜੇ ਗੇਟ ਚੱਕਣੇ ਸੀ ਉਹ ਜਰਜਰੇ ਹੋਏ ਪਏ ਸੀਗਾ ਸਾਰੇ ਦਾ ਸਾਰਾ ਢਾਂਚਾ ਉਹ ਚੱਕੇ ਨਹੀਂ ਗਏ ਸਗੋਂ ਉਹਦੇ ਵਿੱਚ ਇੱਕ ਵਰਕਰ ਆ ਜਿਹੜਾ ਪਾਣੀ ਦੇ ਵਿੱਚ ਤਰ ਗਿਆ ਪਾਣੀ ਦੇ ਵਿੱਚ ਡੁੱਬ ਕੇ ਮਰ ਗਿਆ ਤੇ ਉਹ ਗੇਟ ਟੁੱਟ ਗਏ ਪਾਣੀ ਦੇ ਵਹਾਦੇ ਨਾਲ ਇਸ ਕਰਕੇ ਇਹ ਮਨੁੱਖੀ ਘਾਟ ਦੀ ਜਿਹੜੀ ਆ ਤਰਾਸਦੀ ਆ ਇਹ ਕੁਦਰਤ ਦੀ ਮਾਰ ਨਹੀਂ ਸਕੋ ਪਾਣੀ ਦਾ ਵਰਦਾਨ ਆ ਜੇ ਠੀਕ ਢੰਗ ਦੇ ਨਾਲੇ ਦੀ ਵਰਤੋਂ ਕੀਤੀ ਜਾਂਦੀ ਨਹਿਰਾਂ ਕੱਢੀਆਂ ਜਾਣ ਕਸੀਆਂ ਕੱਢੀਆਂ ਜਾਣ ਖੇਤਾਂ ਦਾ ਪਾਣੀ ਪਹੁੰਚਦਾ ਹੋਵੇ ਧਰਤੀ ਥੱਲੇ ਪਾਣੀ ਰੀਚਾਰਜ ਕਰਨ ਦਾ ਪ੍ਰਬੰਧ ਹੋਵੇ ਡੈਮ ਹੋਣ ਉਥੇ ਉਹਨਾਂ ਦੀ ਪਾਣੀ ਜਿਵੇਂ ਪਹਿਲਾਂ ਡੈਮ ਬਣਿਆ ਹੋਰ ਡੈਮ ਬਣਾਏ ਜਾ ਸਕਦੇ ਆ ਪਰ ਇਹਦੇ ਵਾਸਤੇ ਸਰਕਾਰਾਂ ਦਾ ਧਿਆਨ ਨਹੀਂ ਉਹ ਕਾਰਪੋਰੇਟ ਘਰਾਣਿਆਂ ਦੀ ਸੇਵਾ ਚ ਲੱਗੀਆਂ ਇਥੇ ਵੱਡੇ ਵੱਡੇ ਭਾਰਤ ਵਾਲਾ ਪ੍ਰੋਜੈਕਟ ਵਰਗੀਆਂ ਜਿਹੜੀਆਂ ਸ਼ਰਤਾਂ ਸਾਰਤੀਆਂ ਉਹ ਵੀ ਹੜਾ ਰਹਿ ਇੱਕ ਕਾਰਨ ਬਣ ਰਹੀਆਂ ਪਾਣੀ ਦਾ ਵਹਾਰ ਰੁਕਿਆ ਹੋਇਆ ਉਹਨਾਂ ਨੇ ਔਰ ਅਸੀਂ ਅੱਜ ਇਹ ਜਿਹੜਾ ਮਜ਼ਦੂਰ ਜਥੇਬੰਦੀਆਂ ਦੇ ਰਾਹੀਂ ਮੰਗ ਪੱਤਰ ਦੇ ਰਹੇ ਆ ਕਿ ਜਿਹੜੇ ਮਰਤਕ ਪਰਿਵਾਰ ਆ ਜਿਹਨਾਂ ਜਿਹੜੇ ਮਾਰੇ ਗਏ ਹੜਾਂ ਦੇ ਵਿੱਚ ਉਹਨਾਂ ਦੇ ਪਰਿਵਾਰਾਂ ਨੂੰ 25 ਲੱਖ ਰੁਪਏ ਮਾਪਜਾ ਮਿਲੇ ਘੱਟੋ ਘੱਟ ਮਜ਼ਦੂਰਾਂ ਦੀਆਂ ਟੁੱਟੀਆਂ ਕੰਮ ਦਿਹਾੜੀਆਂ ਦਾ ਉਹਨਾਂ ਨੂੰ ਮਾਪਜਾ ਮਿਲੇ ਜਿਹੜੇ ਘਰ ਡਿੱਗ ਪਏ ਮਜ਼ਦੂਰਾਂ ਦੇ ਉਹਨਾਂ ਨੂੰ 15 ਲੱਖ ਰੁਪਏ ਮਾਪਜਾ 25 ਲੱਖ ਰੁਪਏ ਮਾਪਜਾ ਮਿਲੇ ਇਸ ਤਰ੍ਹਾਂ ਦੇ ਨਾਲ ਜਿਹੜੀਆਂ ਮਜ਼ਦੂਰਾਂ ਜਿਹੜਾ ਹੁਣ ਮੋੜਾ ਸਾਰੀ ਦਾ ਕਾਰਜ ਵੀ ਆ ਉਹ ਮੰਰੇਗਾ ਵਰਕਰਾਂ ਰਾਹੀਂ ਕਰਾਇਆ ਜਾਵੇ ਇਸ ਵਾਸਤੇ ਅਸੀਂ ਅੱਜ ਇਹ ਮੰਗ ਪੱਤਰ ਆ ਜਿਹੜਾ ਪੰਜਾਬ ਭਰ ਦੇ ਵਿੱਚ ਡੀ ਸਿੰਘਾਂ ਨੂੰ ਤੇ ਇਥੋਂ ਦੇ ਤਹਿਸੀਲਦਾਰਾਂ ਨੂੰ ਐਸਡੀਐਮਾਂ ਨੂੰ ਦੇ ਰਹੇ ਹਾਂ